ਇਹ ਜੋਨੀ ਜੋਨੀ ਸੁਣਾ ਦੁਬਾਰਾ ਪੁੱਤ।
ਹੈਲੋ ਕਰਕੇ।
ਉਰੇ ਜੋਨੀ ਜੋਨੀ, ਉਰੇ ਆ ਪੁੱਤ।
ਜੋਨੀ ਜੋਨੀ ਦੁਬਾਰਾ ਸੁਣਾ ਦਿਓ ਜੋਨੀ ਜੋਨੀ।
ਇੱਧਰ ਇੱਧਰ ਆ ਕੇ।
ਉਧਰ ਉੱਥੇ ਖੜ ਕੇ।
ਹਾਂ।
Candy blue.
Yes papa. No papa. No papa. ਹਾ ਹਾ ਹਾ। ਆ ਫਤਿਹ ਨੂੰ ਕੁਛ ਆਉਂਦਾ ਹੈ? ਹੈਂ, ਫਤਿਹ ਜੱਟ ਸੌਦਾ ਹੈ ਸਿੱਧਾ। ਚਲੋ ਏ ਬੀ ਸੀ ਸੁਣਾ ਦੋ ਫਿਰ।
A B C D E F G H I J K L M N O P Q R S T U V W X Y Z.
ਹੂੰ ਓ wow, Very good. ਇਹ ਕਿੱਧਰਲੀ ਭਾਸ਼ਾ ਹੈ ਪੁੱਤ? ਹੂੰ ਹੈਂ, ਕੁਛ ਸਮਝ ਨਹੀਂ ਆਈ। ਉਹ ਕਰਤਾ ਕੰਮ, ਕਰਤਾ ਕੰਮ। ਇਸ ਤਰ੍ਹਾਂ ਨੱਚ ਕੇ ਦਿਖਾ ਪੁੱਤ। ਓਏ, ਕੀ ਨਾਮ ਇਹਦਾ ਕੁੜੀਆ ਦਾ? Very good. ਇਹ ਹੈਗਾ ਬਿਨਾਂ Song ਤੋਂ ਡਾਂਸ।
ਉਹ ਲਿਆ ਦਿਓ ਗਾਣਾ, ਉਹਦੇ ਨੱਚ ਕੇ ਦਿਖਾ ਦਿਓ।
ਓ ਵੈਰੀ ਗੁੱਡ।
ਇਹ ਨਹੀਂ ਨੱਚਦੀ ਇਹ ਇਹਨੇ ਦੋ ਤਿੰਨ ਗਾਣੇ ਸਿਲੈਕਟ ਕੀਤੇ, ਉਹਨਾਂ ਤੇ ਹੀ ਨੱਚਦੀ ਹੈ।
ਉਹ ਢੋਲਕੀ ਤਾਂ ਵੱਜਣ ਡਈ ਸੀ ਉਦੋਂ ਨੱਚਦੀ।
ਹਾਂ, ਸਤਿ ਸ਼੍ਰੀ ਅਕਾਲ ਆਂਟੀ।
ਬਸ ਸਾਡਾ ਵੀ ਬਹੁਤ ਕੱਪੜਾ ਵਿਕਦਾ। ਭੂਆ ਕਹਿੰਦੀ ਸਾਡੇ ਕਿ ਕੜਿਆੜੀ ਹੈਗੀ, ਕਹਿੰਦੀ ਉਹ ਮੰਜੇ ਤੇ ਵੀ ਧਰ ਲੈਂਦੀ।
ਨਾ ਹੌਲੇ ਦਾ ਹੌਲਾ।
ਹਾਂ, ਕਿੰਨੇ ਦਾ ਆਇਆ ਭੂਆ ਇਹ?
ਸਾਢੇ ਚਾਰ ਸਾਢੇ ਚਾਰ ਸੌ ਦਾ ਆਇਆ।
ਲੈ ਵਧੀਆ ਭੂਆ ਫਿਰ।
ਲੈ ਦੇਖਦਾ ਮੈਂ ਰੰਗ ਨਹੀਂ ਫਿੱਟਿਆ ਹੋਰ ਵੀ।
ਲੈ ਭੂਆ, ਭੂਆ ਕਹਿੰਦੀ ਸਾਢੇ ਚਾਰ ਸੌ ਦਾ, ਇਹਦਾ ਕੋਈ ਰੰਗ ਨਹੀਂ ਫਿੱਟ। ਇਹ ਭੂਆ ਸੱਚੀ ਗੱਲ ਹੈ, ਕਈ ਵਾਰ ਸਸਤਾ ਕੱਪੜਾ ਚੱਲ ਜਾਂਦਾ।
ਮੈਂ ਤਾਂ ਉਸੇ ਤੋਂ ਲੈਣੀ ਨਾ, ਉਸੇ ਤੇ ਮੀਂਹ ਤੋਂ ਦਿੰਦੀ ਹੁੰਦੀ ਸੂਟ।
ਅੱਛਾ ਜੀ।
ਅੱਜ ਤਾਂ ਮਾਮਾ ਤੇ ਉੱਥੇ ਰਹਿੰਦੇ ਆ, ਮੁੰਡੇ ਲਿਆਉਂਦੇ ਹੁੰਦੇ ਨੇ ਮੰਡੀ ਚੋਂ।
ਭੂਆ ਕਹਿੰਦੀ ਇਸ ਟਾਈਮ, ਕਹਿੰਦੀ ਤਿਆਰ ਹੋ ਕੇ ਤੜਕੇ ਤੇ ਕਹਿੰਦੀ ਰੁਲੀਆਂ ਫੁਲੀਆਂ ਫਿਰਦੀਆਂ, ਕਹਿੰਦੀ ਹੁਣ ਹੋ ਕੇ ਤਿਆਰ, ਕਹਿੰਦੀ ਹੁਣ ਕੜਿਆਣੀ ਬਣ ਕੇ ਬਹਿ ਗਈ, ਕਹਿੰਦੀ ਨਾਲ ਨਾਲ ਸਾਡਾ ਮੁੰਡਾ ਹੈ।
ਹੂੰ।
ਭੂਆ ਸੁਣ, ਭੂਆ ਸਾਡੀ ਸੁਣਦਾ ਘੱਟ ਹੈ। ਤੇ ਹੁਣ ਆਪਾਂ ਹੋਵਾਂਗੇ ਲਾਈਵ। ਰੋਟੀ ਪਾਣੀ ਆਪਾਂ ਨੇ ਲਿਆ ਜੇ ਕਰ, ਆਪਾਂ ਹੋ ਗਏ ਵਿਹਲੇ। ਹੁਣ ਭੈਣਾਂ ਦਿਖਾਉਣੇ ਸੋਹਣੇ ਸੋਹਣੇ ਸੂਟ, ਠੀਕ ਹੈ? ਤੇ ਭੈਣਾਂ ਨੇ ਜਿਹਨੇ ਜਿਹਨੇ ਦੇਖਣੇ ਨੇ, ਪਤਾ ਇਹਦਾ ਤੁਹਾਡੇ ਕੋਲ ਵੀਡੀਓ ਕੱਲ ਨੂੰ ਆਉਣੀ, ਲਾਈਵ ਤਾਂ ਆਪਾਂ ਅੱਜ ਹੋਵਾਂਗੇ ਸਾਢੇ ਨੌ ਵਜੇ। ਆਪਾਂ ਇੱਕ ਦਿਨ ਛੱਡ ਕੇ ਲਾਈਵ ਆਇਆ ਕਰਾਂਗੇ, ਠੀਕ ਹੈ ਜੀ? ਇੱਕ ਦਿਨ ਭੈਣਾਂ ਦੇ ਬੁਟੀਕ ਤੇ ਤੇ ਇੱਕ ਦਿਨ ਪਹਿਰਾਵਾ ਬੁਟੀਕ ਤੇ। ਆਲਾ ਫੇਰ ਆ ਗਈ ਰੇਤਾ ਕੱਢ ਕੇ ਗਈ। ਕਿੱਥੇ ਰੱਖਿਆ ਝਾੜੂ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵਾਗਤ ਤੁਹਾਡਾ ਬਹੁਤ ਬਹੁਤ ਨਵੇਂ ਵਲੌਗ ਦੇ ਵਿੱਚ। ਪਿਛਲੇ ਵਲੌਗਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਉਹਨਾਂ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਮੁਬਾਰਕਾਂ ਦਿੱਤੀਆਂ ਸਾਡੇ ਨਵੇਂ ਘਰ ਨੂੰ ਲੈ ਕੇ, ਹਨਾ। ਤੇ ਇਸੇ ਤਰ੍ਹਾਂ ਹੀ ਤੁਸੀਂ ਸਾਨੂੰ ਪਿਆਰ ਕਰਦੇ ਰਹੋ, ਹਨਾ। ਤੇ ਆਪਾਂ ਕਹਿੰਦੇ ਵੀ ਆਪਾਂ ਮਿਹਨਤ ਕਰਦੇ ਰਵਾਂਗੇ, ਤੁਸੀਂ ਸਾਨੂੰ ਪਿਆਰ ਕਰਦੇ ਰਹੋ ਹਨਾ, ਤੇ ਪਰਮਾਤਮਾ ਸਾਨੂੰ ਆਪੇ ਕਾਮਯਾਬ ਕਰਦਾ ਰਹੇਗਾ। ਤੇ ਬਾਕੀ ਤੁਸੀਂ ਦੇਖਿਆ ਪਿੱਛੇ ਸਾਰਾ ਰੌਲਾ ਗੋਲਾ ਹਨਾ, ਜੋ ਵੀ ਤੁਸੀਂ ਵਲੌਗ ਦੇਖੇ ਨੇ। ਤੇ ਹੁਣ ਟਾਈਮ ਹੋ ਗਿਆ ਰਾਤ ਦੇ ਸਾਢੇ ਗਿਆਰਾਂ ਵਜੇ ਦਾ। ਤੇ ਆਪਾਂ ਜਿੱਦਾਂ ਲਾਈਵ ਹੋਏ ਸੀ, ਲਾਈਵ ਹੋਣ ਤੋਂ ਬਾਅਦ ਹੁਣ ਕਾਫੀ ਜ਼ਿਆਦਾ ਬੁਕਿੰਗ ਹੋਈ ਪਈ ਸੂਟਾਂ ਦੀ ਹਨਾ। ਤੇ ਮੈਂ ਕੀ ਕੀਤਾ ਵੀ ਮੈਂ ਇੱਥੇ ਬੈਠੀ ਬੈਠੀ ਤੇ ਇੰਨੇ ਟਾਈਮ ਤੱਕ ਨਾ ਸਾਰੇ ਆਪਣੀ ਆਪਣੀ ਜਗ੍ਹਾ ਮੱਲ ਕੇ ਤੇ ਪੈ ਗਏ ਆਪਣੇ ਆਪਣੇ ਰੂਮਾਂ ਦੇ ਵਿੱਚ ਹਨਾ। ਪਹਿਲੇ ਵਾਲੇ ਸਾਡੇ ਵਾਲੇ ਰੂਮ 'ਚ ਪੈ ਗਏ ਕੁਲਵਿੰਦਰ, ਅਵਤਾਰ ਭਾਜੀ ਤੇ ਸਾਡਾ ਮੁੰਡਾ ਜਸਪ੍ਰੀਤ ਹਨਾ, ਸਾਡਾ ਉਹ ਵੀ ਬੱਚਾ ਲੱਗਦਾ, ਸਾਡਾ ਬੇਟਾ ਲੱਗਦਾ ਉਹ, ਵੀ ਭੂਆ ਦਾ ਪੋਤਾ, ਵੱਡੀ ਭੂਆ ਦਾ ਪੋਤਾ ਹਨਾ। ਤੇ ਉਹ ਪੈ ਗਏ ਉੱਧਰ ਤਿੰਨੇ ਜਣੇ, ਤੇ ਵੱਡੀ ਭੂਆ ਤੇ ਮੇਰੀ ਮੰਮੀ ਸੱਸ ਮਾਮਾ ਹਨਾ, ਉਹ ਪੈ ਗਏ ਮੰਮੀ ਵਾਲੇ ਕਮਰੇ ਦੋਨੇ ਜਣੇ। ਤੇ ਬਾਕੀ ਸਾਡੀ ਪ੍ਰੀਤੋ ਭੈਣ ਤੇ ਕਰਤਾਰੋ ਭੂਆ ਤੇ ਸੋਨੂ, ਗਗਨ, ਦਮਨ, ਪਰਨੀਤ, ਫਤਿਹ ਤੇ ਗਗਨ ਹਨਾ, ਤੇ ਇਹ ਸਾਰੇ ਪੈ ਗਏ ਗਗਨ ਵਾਲੇ ਕਮਰੇ 'ਚ। ਤੇ ਉਹਨਾਂ ਨੇ ਅੱਧੇ ਪਏ ਬੈੱਡ ਤੇ, ਭੂਆ ਪਈ ਮੰਜੇ ਤੇ, ਕਰਤਾਰੋ ਭੂਆ ਤੇ ਗਗਨ, ਸਿੰਮੂ, ਸਿੰਮੂ ਕਹਿ ਰਹੀ ਹਾਂ, ਦਮਨ, ਫਤਿਹ ਤੇ ਪਰਨੀਤ ਹਨਾ। ਗਗਨ ਸਾਰਿਆਂ ਨੂੰ ਲੈ ਕੇ ਥੱਲੇ ਪਈ ਗੱਦੇ ਵਿਛਾ ਕੇ। ਤੇ ਜਦੋਂ ਹੁਣ ਮੈਂ ਸਾਢੇ ਗਿਆਰਾਂ ਵਜੇ ਮੈਂ ਦੇਖਿਆ ਕਿ ਮੈਂ ਕਿੱਥੇ ਪੈਣਾ ਹਨਾ, ਵੀ ਉੱਠ ਮਣਾ, ਮੈਨੂੰ ਤਾਂ ਐਂ ਕਿ ਜਿੱਦਾਂ ਮੈਂ ਆਪਣੇ ਕਮਰੇ ਜਾ ਕੇ ਪੈ ਜਾਣਾ। ਜਦ ਮੈਂ ਜਾ ਕੇ ਦੇਖਿਆ ਸਾਰੇ ਪਏ, ਲਾਈਟਾਂ ਬੰਦ ਹਨਾ। ਤੇ ਮੈਂ ਸੋਚਿਆ ਵੀ ਮੈਂ ਕਿੱਥੇ ਪਵਾਂ, ਤੇ ਦੇਖੋ ਮੈਨੂੰ ਕਿਤੇ ਥਾਂ ਨਹੀਂ ਲੱਭਾ ਹੈਗਾ। ਮੈਂ ਹਾਰ ਕੇ ਬਾਹਰੋਂ ਆ ਗੱਦਾ ਚੁੱਕ ਕੇ ਲਿਆਂਦਾ ਬਾਹਰ ਵਾਲੇ ਬੈੱਡ ਤੋਂ, ਤੇ ਨਾ ਮੈਨੂੰ ਤੇ ਕੋਈ ਚਾਦਰ ਲੱਭੀ ਵਿਛਾਉਣ, ਤੇ ਮੈਂ ਇੱਥੇ ਹੀ ਰੱਖ ਲਿਆ। ਤੇ ਆਲੇ ਦੁਆਲੇ ਸੂਟ ਹੀ ਸੂਟ, ਦੇਖੋ ਇੱਧਰ ਕੀ ਗਾਹ ਪਿਆ ਹੋਇਆ ਹਨਾ, ਉਹ ਉੱਤੇ ਵੀ ਸੂਟ ਸਾਰੇ, ਤੇ ਉੱਧਰ ਮੇਰੇ ਪਿੱਛੇ ਵੀ ਸੂਟ ਮੈਂ ਥੋੜ੍ਹੇ ਚੱਕ ਲਿਆ ਤੇ ਮੈਂ ਇੱਦਾਂ ਹੀ ਗੱਦਾ ਵਿਛਾ ਲਿਆ। ਤੇ ਹੁਣ ਮੈਂ ਤੇ ਚਾਦਰ ਆਪਣੀ ਲੈ ਆਈ ਉੱਪਰ ਲੈਣ ਨੂੰ, ਤੇ ਹੁਣ ਮੈਂ ਇੱਥੇ ਪੈ ਗਈ। ਤੇ ਇੱਧਰ ਭੈਣਾਂ ਦੇ ਮੈਸੇਜ ਆਈ ਜਾ ਰਹੇ ਨੇ, ਸੂਟਾਂ ਦੀ ਬੁਕਿੰਗ ਜਿਹੜੀ ਉਹ ਹੋਈ ਜਾਂਦੀ ਏ। ਤੇ ਨਾਲ ਹੀ ਮੈਨੂੰ ਪਤਾ ਲੱਗੂਗਾ ਇੱਥੇ ਵੀ ਕਿਹੜੇ ਕਿਹੜੇ ਹੈਗੇ, ਕਿਹੜੇ ਕਿਹੜੇ ਨਹੀਂ। ਜਿੰਨਾ ਚਿਰ ਨੀਂਦ ਆਉਂਦੀ ਕਰੀ ਜਾਵਾਂਗੇ, ਜਦੋਂ ਨੀਂਦ ਆ ਗਈ ਫਿਰ ਬੰਦ ਕਰ ਦਾਂਗੇ, ਫਿਰ ਸਵੇਰੇ ਦੇਖਾਂਗੇ ਹਨਾ। ਤੇ ਬਾਕੀ ਹੁਣ ਮੈਂ ਵੀਡੀਓ ਵਗੈਰਾ ਐਡਿਟ ਕਰਨੀ, ਹਜੇ ਮੈਨੂੰ ਅਰਾਊਂਡ ਸਾਢੇ ਬਾਰਾਂ ਇੱਕ ਵੱਜ ਜਾਣਾ। ਤੇ ਅੱਜ ਹੋ ਗਈ ਬਾਈ ਤਰੀਕ, ਤੇ ਤੁਹਾਡੇ ਕੋਲ ਵੀਡੀਓ ਪਤਾ ਨਹੀਂ ਬਾਈ ਨੂੰ ਆਉਣੀ ਕਿ ਤੇਈ ਨੂੰ ਆਉਣੀ, ਪਤਾ ਨਹੀਂ ਕਦੋਂ ਆਉਣੀ ਇਹ। ਤੇ ਬਾਕੀ ਤੁਸੀਂ ਪਲੀਜ਼ ਜਿਹੜੇ ਭੈਣ ਭਰਾ ਨਵੇਂ ਆਉਂਦੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਚੈਨਲ ਨੂੰ ਜਿੰਨਾ ਸਬਸਕ੍ਰਾਈਬ ਕਰੋਗੇ ਸਾਨੂੰ ਉਨੀ ਜ਼ਿਆਦਾ ਖੁਸ਼ੀ ਮਿਲਦੀ ਹੈ, ਜਿੰਨੇ ਭੈਣ ਭਰਾ ਸਾਡੇ ਨਾਲ ਜੁੜਦੇ ਨੇ। ਤੇ ਇਸੇ ਤਰ੍ਹਾਂ ਹੀ ਸਾਨੂੰ ਪਿਆਰ ਕਰਦੇ ਰਹੋ। ਤੇ ਬਾਕੀ ਹੁਣ ਤੁਹਾਨੂੰ ਸਵੇਰੇ ਮਿਲਦੇ ਆ, ਠੀਕ ਹੈ ਜੀ। ਤੇ ਘਰੇ ਅੱਜ ਪੂਰੀਆਂ ਰੌਣਕਾਂ ਲੱਗੀਆਂ ਸੀ, ਭੂਆ ਹੋਰੀ ਆਏ ਹੋਏ ਸੀ, ਸਾਰੇ ਗੱਲਾਂ ਬਾਤਾਂ ਹਨਾ, ਤੇ ਪਤਾ ਹੀ ਨਹੀਂ ਲੱਗਿਆ ਕਦੋਂ ਦਿਨ ਲੰਘ ਗਿਆ। ਤੇ ਪਰ ਹੁਣ ਪਤਾ ਲੱਗਣ ਡਿਆ ਸਰੀਰ ਨੂੰ ਜਦੋਂ ਪੈਰ ਟਸ ਟਸ ਕਰਨ ਦੇ, ਕਿਉਂਕਿ ਸਵੇਰ ਦਾ ਚੱਲ ਸੋ ਚੱਲ, ਕਦੇ ਇੱਧਰ ਚਾਹ ਦੇ, ਕਦੇ ਉੱਧਰ ਆਹ ਕਰ, ਬਸ ਭੱਜ ਨੱਠ ਚ ਲੰਘ ਗਿਆ। ਤੇ ਚਲੋ ਜੀ ਸੁੱਖ ਸੁੱਖਾਂ ਨਾਲ ਆਪਣਾ ਲੈਂਟਰ ਪੈ ਗਿਆ ਤੇ ਵਧੀਆ ਸਾਡੀ ਟੈਨਸ਼ਨ ਜੀ ਮੁੱਕ ਗਈ ਹਨਾ, ਕਿਉਂਕਿ ਹੁਣ ਇੱਧਰ ਹੋ ਗਿਆ ਲੈਂਟਰ ਪੈ ਗਿਆ, ਹੁਣ ਹੌਲੀ ਹੌਲੀ ਅੰਦਰ ਜਿੱਦਾਂ ਮਰਜ਼ੀ ਕੰਮ ਹੋਈ ਜਾਊਗਾ, ਪਲਸਤਰ ਪਲੂਸਤਰ ਜੋ ਵੀ ਹੋਣਾ ਹਨਾ, ਤੇ ਉਹ ਸਾਰਾ ਚੱਲੀ ਜਾਏਗਾ। ਤੇ ਬਾਕੀ ਚਲੋ ਜੀ ਹੁਣ ਤੁਹਾਨੂੰ ਸਵੇਰੇ ਮਿਲਦੇ ਆ।
ਮੈਂ ਤੁਹਾਨੂੰ ਕਿਹਾ ਮੈਂ ਤੁਹਾਨੂੰ ਸਵੇਰੇ ਮਿਲਦੀ ਹਾਂ ਨਾ ਵੀ ਅਗਲੇ ਵਲੌਗ ਦੇ ਨਾਲ। ਆਹ ਨਾ ਜਦੋਂ ਆਪਾਂ ਲਾਈਵ ਹੋਏ ਸੀ ਕੱਲ੍ਹ ਨਾ ਭੈਣਾਂ ਦੇ ਬੁਟੀਕ ਤੇ, ਤੇ ਕੁਲਵਿੰਦਰ ਨੇ ਨਾ ਇਹਨੂੰ ਔਨ ਕਰਤਾ ਔਂਤਰੇ ਨੂੰ। ਇਹ ਮਰ ਜਾਣਾ ਹੁਣ ਥੋੜ੍ਹੇ ਟਾਈਮ ਬਾਅਦ ਕਹਿੰਦਾ ਸ਼ੀ, ਹੁਣ ਤਾਂ ਮੇਰੇ ਚੀਕਾਂ ਨਿਕਲ ਜਾਂਦੀਆਂ ਵੀ ਕੀ ਹੋ ਗਿਆ, ਕੌਣ ਆ ਗਿਆ, ਕੋਈ ਸੱਪ ਸੁੱਪ ਤਾਂ ਨਹੀਂ ਆ ਗਿਆ। ਇਹਨੂੰ ਮੈਂ ਔਂਤਰੇ ਨੂੰ ਚਾਰ ਵਾਰੀ ਜਦੋਂ ਇਹਨੇ ਸ਼ੀ ਸ਼ੀ ਕੀਤਾ ਉਦੋਂ ਮੈਂ ਡਰ ਗਈ ਤੇ ਮੈਂ ਫਿਰ ਸੋਚਦੀ ਕਿ ਮੈਂ ਬੰਦ ਕਰਦੀ, ਮੈਨੂੰ ਚੇਤਾ ਭੁੱਲ ਜਾਂਦਾ। ਇਹ ਮਰ ਜਾਣਾ ਥੋੜ੍ਹੇ ਟਾਈਮ ਬਾਅਦ ਹੀ ਇਹੋ ਜਿਹੀ ਆਵਾਜ਼ ਕੱਢਦਾ ਨਾ ਵੀ ਜਾਂ ਤਾਂ ਕੋਈ ਸੱਪ ਆ ਗਿਆ ਜਾਂ ਕੋਈ ਕਰਦਾ ਕਿ ਸ਼ੀ ਸ਼ੀ, ਤੇ ਮੈਨੂੰ ਕੱਲੀ ਨਾਲੇ ਹਾਸਾ ਆਈ ਜਾਂਦਾ, ਨਾਲ ਮੈਂ ਕੱਲੀ ਡਰ ਜਾਂਦੀ ਹਾਂ। ਤੇ ਹੁਣ ਮੈਂ ਇਹਨੂੰ ਪਹਿਲਾਂ ਬੰਦ ਕਰਦੀ ਹਾਂ ਔਂਤਰੇ ਨੂੰ।
ਲਓ ਜੀ, ਕੱਲ੍ਹ ਦੇ ਬਚੇ ਹੋਏ ਪਕੌੜੇ ਅਸੀਂ ਖਾ ਰਹੇ ਹਾਂ ਚਟਨੀ ਨਾਲ।
ਹੂੰ।
ਗਲੇ ਸਾਡੇ ਖਰਾਬ ਹੋਏ ਪਏ। ਉਧਰੋਂ ਯੂਕੇ ਤੋਂ ਫੋਨ ਆਇਆ, ਉਹ ਕਹਿ ਰਹੇ ਵੀ ਸਾਡੇ ਜੋਗੇ ਪਕੌੜੇ ਨਾ ਰੱਖੇ, ਸਾਨੂੰ ਸੁਲਾ ਨਹੀਂ ਮਾਰੀ ਹੈਗੀ ਹੈ।
ਹਾਂ, ਮੈਂ ਜਾਣਦੀ ਆ ਉਹਨਾਂ ਨੂੰ ਚੰਗੀ ਤਰ੍ਹਾਂ। ਉਹ ਤਾਂ ਮੈਂ ਚੰਗੀ ਤਰ੍ਹਾਂ ਜਾਣਦੀ, ਮੈਨੂੰ ਅਚਾਨਕ ਹੀ ਫੋਨ ਆਇਆ ਉਹਦਾ ਤੇ ਮੈਂ ਤਾਂ ਆਵਾਜ਼ ਤੋਂ ਪਛਾਣ ਲਈ।
ਤੇ ਉਧਰ ਭੈਣ ਪ੍ਰੀਤ ਨੂੰ ਆਇਆ ਉਹਨਾਂ ਦੀ ਕੁੜੀ ਦਾ ਫੋਨ, ਉਹ ਜਿੰਨੀਆਂ ਸੀਰੀਅਸ ਗੱਲਾਂ ਕਰੀ ਜਾਂਦੀ ਓਨੀਆਂ ਲੱਤਾਂ ਇਕੱਠੀਆਂ ਕਰੀ ਜਾਂਦੀ। ਵੇਖੋ ਪੈਰ ਦੇਖੋ ਉਹਦੇ,
ਪਰਸੋਂ ਮੈਨੂੰ ਫੋਨ ਜਿੱਦਣ, ਮੈਂ ਜਾਣਦੀ ਆ ਉਹਨੂੰ।
ਵੇਖੋ ਕਿੰਨਾ ਸੀਰੀਅਸ ਮੁੰਡਾ ਚੱਲ ਗਿਆ।
ਤੇ ਨਹੀਂ ਨਹੀਂ, ਗੱਲ ਕੋਈ ਨਹੀਂ ਹੈਗੀ, ਵਲੋਗ ਬਣਾਉਂਦੇ ਹਨ ਉਹ।
ਜਦੋਂ ਫੋਨ ਕੱਟਿਆ ਗਿਆ ਨਾ, ਤੇ ਜਦੋਂ ਫੋਨ ਕੱਟਿਆ ਗਿਆ ਤੇ ਉਦੋਂ ਨੇ ਕਹਿਣਾ ਮੇਰਾ ਸਿਰ ਦੁਖਦਾ, ਮੇਰੀ ਧੌਣ ਦੁਖਦੀ ਹੈ।
ਹੂੰ, ਭੈਣ ਭਰਾ ਬਣਾਉਂਦੇ ਨੇ।
ਗੱਲਾਂ ਕਰਦੇ ਕੁਝ ਨਹੀਂ ਦੁਖਦਾ ਹੈਗਾ ਇਹਨਾਂ ਦਾ।
ਤੇ ਉਹ ਆਵਾਜ਼, ਮੈਂ ਕਿਹਾ ਤੁਸੀਂ ਵੀਰਪਾਲ ਹੋ?
ਮੈਂ ਇਹਨਾਂ ਨੂੰ ਕਿਹਾ ਵੀ ਚਲੋ ਕੰਮ ਕਰੀਏ, ਸੋਨੂੰ ਕਹਿੰਦੀ ਧੁੱਪ ਬੜੀ ਏ, ਤੇ ਮੈਂ ਕਿੰਨੀ ਕੁ ਦੁਨੀਆ ਤੂੰ
ਕਿਹਾ ਵੀ ਮੇਰਾ ਮਨ ਵੀ ਮੈਂ ਠੀਕ ਹੋ ਜਾ, ਮੈਂ ਉਹ ਤੁਹਾਡੀ ਸਾਰੀ ਸਫਾਈ ਗਮਲੇ ਉੱਥੇ ਲੈਣ
ਹਾਂ ਭੈਣ,
ਤਾਂ ਸਾਰੀ ਉਮਰ ਹੀ ਠੀਕ ਹੋਈ, ਹੁਣ ਤੂੰ ਕੀ ਲੰਡਰ ਲਾਉਣੇ ਨੇ।
ਨਾਲ। ਮੈਂ
ਖੜ ਜਾ ਨੀ, ਸੁਣ ਲੈਂਦੇ ਭੈਣ ਦੀ। ਹੈਂ
ਮੈਂ ਗਮਲੇ ਲਾਵਾਂ ਉੱਥੇ ਸਾਰੇ, ਐ ਬਾਥਰੂਮ ਸਾਫ਼।
ਚੱਲ ਉੱਠ ਪਹਿਲਾਂ ਤਾਂ ਜਾ ਕੂੜਾ ਤੇ ਬੱਠਲ ਭਰ ਭਰ ਸੁੱਟ।
ਚਲੋ ਚਲੋ ਨਾਲ ਜਿੰਨਾ ਉੱਥੇ ਰੂੜੀ
ਚਲੋ
ਭੈਣ, ਬਾਹਰ
ਖਾਨਾ।
ਸੋਨੂੰ ਕਹਿੰਦੀ ਦੁਨੀਆ ਬਾਹਰ ਆਪਾਂ ਮਰ ਜਾਂਗੇ, ਲੋਕ ਤਾਂ ਕੰਮ ਕਰਨ ਗਿੱਝੇ ਹੋਏ ਨੇ।
ਗੰਦ ਬਹੁਤ ਪਿਆ।
ਮੈਂ ਵਧੀਆ ਯੂਕੇ ਤੋਂ ਜਾਨ ਛੁੱਟ ਜੂਗੀ, ਜਿਹੜੇ ਫੋਨ ਲਾ ਕੇ ਰੋਜ਼
ਹਾਂ,
ਹਾਏ, ਆ ਕੀ ਕਹਿ ਰਹੀ ਭੈਣ?
ਗਾਲਾਂ ਕੱਢੇ ਕੁਤੜੀ ਉਹ ਤੇ ਫਲਾਣਾ ਤੇ ਢਿਮਕਾ।
ਕਹਿੰਦੀ ਵਧੀਆ ਵਧੀਆ ਮਰ ਜਾਂਗੇ, ਯੂਕੇ ਵਾਲਿਆਂ ਤੋਂ ਜਾਨ ਛੁੱਟ ਜੂਗੀ।
ਇਹ ਰੋਜ਼ ਕਹਿੰਦੇ ਨੇ ਆਹ ਸੂਟ ਭੇਜ ਦੋ, ਉਹ ਸੂਟ ਭੇਜ ਦੋ, ਕਦੀ ਸਿੰਧੀ ਨੂੰ ਭੇਜ ਦੋ, ਸਿੰਧੀ ਤੇ ਨਜ਼ਾਰੇ।
ਜਿਹਦੀ
ਸਿੰਧ ਸਿੰਧੀ ਸਾਡੀ ਵੱਡੀ ਭੈਣ ਹੈ।
ਉਹ ਕਹਿੰਦੀ ਸ਼ਿੰਦੀ ਵੱਡੀ ਭੈਣ ਆ।
ਉਹਨੂੰ ਕੀ ਹੈ, ਇਹਦਾ ਨਾਂ ਕੀ ਹੈ? ਆ ਤਾਲ ਮੇਰੇ ਘਰ ਵਾਲਾ ਤਾਂ ਥੱਲੇ ਮੇਰਾ ਦਾ
ਮੰਮੀ ਆ ਬਨੈਣ ਪਾਈ ਕੀ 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 ਇਹਦਾ ਫਾਇਦਾ ਹੈਗਾ ਕੋਈ ਪਾਉਣ ਦਾ?
ਪੁੱਤਰ ਬਨੈਣ ਹੈ, ਮਤਲਬ ਡਿੱਗ
ਇਹਦਾ ਫਾਇਦਾ ਕੀ ਪਾਉਣ ਦਾ?
ਉਹ ਹੈ
ਨਹੀਂ ਆ ਮੋਢੇ ਮਾੜੀ ਹੋਣ ਕਰਕੇ ਡਿੱਗ ਜਾਂਦੇ ਆ ਬੰਦਾ।
ਅੱਗੇ ਤੇ ਤੇਰੇ ਮੈਂ ਕਿਤੇ ਗੰਨ
ਤੁਸੀਂ ਏਦਾਂ
ਨੀ
ਪੈਂਦੇ ਹਨ।
ਕਰਿਆ ਕਰੋ,
ਚੁੱਪ ਕਰ ਨੀ।
ਕਹਿੰਦੀ ਮੈਂ ਮਾੜੀ ਹੁਣ, ਮੈਂ ਅੱਗੇ ਤੇ ਤੇਰੇ ਗੰਨ ਪੈਂਦੇ ਆ।
ਆ ਸੁਣ ਨਹੀਂ ਦਿੰਦੀ, ਕੁੱਤੀ ਭੌਂਕੀ ਜਾਂਦੀ ਏ।
ਤੁਸੀਂ ਏਦਾਂ ਕਰਿਆ ਕਰੋ, ਤੁਸੀਂ ਮੇਰੇ ਕਾਲਰ ਵਾਲੇ ਗਲੇ
ਨਹੀਂ।
ਖੜ ਜਾ ਭੈਣ, ਦੋ ਮਿੰਟ ਖੜ ਜਾ, ਇਹਨੂੰ ਬੋਲ ਲੈਂਦੇ।
ਗਲਾਟੀ ਵਾਲੇ ਰਖਾਇਆ ਕਰੋ ਏਦਾਂ ਕਰਕੇ ਬੰਦ ਰਹਿਣ।
ਆਹੋ,
ਨੀ ਚੁੱਪ ਕਰ ਜੋ, ਨਹੀਂ ਸੁਣ ਲੈਣ ਦੋ ਭੈਣ ਦੀ। ਹਾਂ ਭੈਣ।
ਕਹਿੰਦੀ ਮੇਰੇ ਗਲਾਟੀ ਵਾਲੇ ਗਲੇ ਲਗਾਇਆ ਕਰੋ,
ਆ ਵੇਖ ਲੋ, ਅਜੇ ਵੀ ਟੀਚਰਾਂ ਕਰੀ ਜਾਂਦੀ ਏ, ਇਹਨੂੰ ਡਾਂਟ ਲਓ ਤੇ ਚੰਗੀ ਗੱਲ ਏ।
ਗਲਾਟੀ ਵਾਲੇ ਗਲੇ।
ਨੀ ਮੰਮੀ ਨੂੰ ਭੈਣ ਡਈ ਆ ਬਕਵਾਸ ਕਰਨ ਇਹ।
ਆਂਦੀ ਮੈਂ ਮਾੜੀ ਹੋ ਗਈ ਆ। ਨਹੀਂ ਵੀ ਮਾੜੀ ਹੋ ਗਈ, ਪਹਿਲਾਂ ਕਿਹੜਾ ਮੈਂ ਗੰਨ ਪੈਂਦੇ ਸੀ ਤੇਰੇ।
ਮੇਰਾ ਖਿਆਲ ਹੈ ਇਹ ਮੇਰੇ ਤੋਂ ਪਹਿਲਾਂ ਹੀ ਜੰਮੀਆਂ ਹਨ, ਜਿਹੜਾ ਆਂਦੀ ਤੇਰਾ ਪਹਿਲਾਂ ਵੀ ਏਦਾਂ ਹਾਲ ਸੀ ਵੇਨੀ ਆ।
ਹੋਰ ਆਈ ਜਦੋਂ ਨਾ ਜੰਮੇ ਤੇਰਾ ਆਈ ਰੋਣ ਵਾਲਾ ਮੂੰਹ ਵੇਂਦੇ, ਆਈ ਕਦੀ ਹੱਸਦਾ ਮੂੰਹ ਤੇਰਾ ਵੇਖਿਆ ਹੀ ਨਹੀਂ ਹੈਗਾ। ਡੈਡੀ ਵੀ ਕਹਿੰਦਾ ਹੁੰਦਾ ਸੀ ਇਹਨੇ ਕੁੜੀ ਆ ਵੀ ਰੋ ਰੋ ਕੇ ਮਰ ਜਾਣਾ।
ਹਾਂ, ਠੀਕ, ਚਾਰ ਦੋ ਆ ਘਿਓ ਤੇ ਬੀਪੀ
ਇਹ ਤੇ
ਚਾਰ ਨੂੰ ਕਹਾ ਉਹ ਗਾਈ।
ਵਾਧੂ।
ਇਹ ਇੱਕ ਚਮਚਾ ਨਹੀਂ ਪਾਣ ਦਿੰਦੀਆਂ, ਬਸ ਕਹਿ ਦਿੰਦੇ ਨੇ ਬੀਪੀ ਵੱਧ ਜਾਣਾ ਹੀ, ਖਾਈ ਨਾ।
ਆਹੋ, ਬੀਪੀ ਵੱਧ ਗਿਆ ਤੇ ਇਹਦਾ ਆੜੇ ਯੂਕੇ ਵਾਲੇ ਸਲਾਹਾਂ ਦਿੰਦੇ, ਇਹਨਾਂ ਨੇ ਕਿਹੜਾ ਹਸਪਤਾਲ ਦੋ ਰਾਤਾਂ ਸਾਡੀਆਂ ਕਟਾ ਕੇ ਜਾਣੀਆਂ ਨੇ।
ਮੈਨੂੰ ਪਾਣ ਨਹੀਂ ਦਿੰਦੀਆਂ ਨਾ, ਮੈਨੂੰ ਕਬਜ਼ ਹੀ ਹੋ ਜਾਂਦੀ ਹੈ ਫਿਰ ਇਹਨਾਂ
ਹਾਂ, ਉਹੀ ਤਾਂ ਗੱਲ, ਇਹਨੂੰ ਖਵਾ ਕੇ ਮੁੜ ਕੇ ਤੇ ਮੁੜ ਕੇ ਹਸਪਤਾਲ।
ਉਹਨਾਂ ਨੇ ਕਬਜ਼ ਹੋਣੀ ਸੋਨੂੰ।
ਹੈ।
ਇਹਨਾਂ ਨੂੰ ਇਹੋ ਜਿਹਾ ਗੇੜੀ ਰੂਟ 'ਚ ਖਾਣਾ ਖਵਾਉਣ ਲੈ ਕੇ ਗਏ, ਮੁੜ ਕੇ ਮਾਂ ਦੀਆਂ ਧੀਆਂ ਨੇ ਸਾਡੇ ਗੇੜੇ ਹਸਪਤਾਲਾਂ 'ਚ ਲਵਾਤੇ। ਇਹੋ ਜਿਹੀਆਂ ਗੇੜੀਆਂ ਸਾਡੀਆਂ ਹਸਪਤਾਲਾਂ 'ਚ ਲਵਾਈਆਂ, ਸਾਡਾ ਨੱਕ ਮੁੜ ਗਿਆ ਬਾਹਰ ਖਾਣਾ ਖਾਣ ਤੋਂ।
ਤੁਹਾਡੀ ਤੇ ਸੱਸ ਫੌਜਣ ਨੇ, ਉੱਥੇ ਖਾਂਦੀ ਰਹੀ, ਮੈਂ ਤੇ ਨਾ ਕਦੀ ਬਾਹਰ ਦਾ ਖਾਣਾ ਖਾਧਾ ਨਾ ਕੁਛ।
ਹਾਂ, ਤੂੰ ਹੀ ਪਟਵਾਰੀਆਂ ਦੀ ਨੂੰਹ ਆ, ਤੁਹਾਡੇ ਘਰੇ ਭਾਂਤ ਭਾਂਤ ਡੱਬੇ ਆਉਂਦੇ ਹਨਾ।
ਉਹਦੇ ਮੈਂ ਖਾਧਾ ਹੀ ਨਹੀਂ ਕਦੀ ਕੁਛ।
ਨਹੀਂ ਕਾਹਤੋਂ, ਤੇਰੀ ਹਿੰਮਤ ਸੀ।
ਮੇਰਾ ਨਾ ਬਾਹਰ ਦਾ ਖਾਣਾ ਮੈਂ ਪਸੰਦ ਹੀ ਨਹੀਂ ਕਰਦੀ।
ਨੀ ਭੈਣ ਦੀ ਸੁਣ ਲੈ।
ਆਹੋ, ਤਾਂ ਹੀ ਤੈਨੂੰ ਪਚਦਾ ਨਹੀਂ, ਤੂੰ ਘਰ ਦਾ ਹੀ ਖਾ।
ਨਾ ਨਾ,
ਹੋਰ ਸੁਣਦੀ ਨਹੀਂ ਹੈਗੀ।
ਇਹ ਮਾਂ ਦੇ ਦੁਆਲੇ ਤੇ ਇੰਨਾ ਹੁੰਦੀ ਹੈ ਨਾ,
ਭੈਣ ਦੀ ਭੈਣ ਗਾਲਾਂ ਕੱਢਣ ਦੀ ਵਧੀਆ ਹੋਇਆ।
ਭੈਣ
ਇਹਦੇ ਤੋਂ ਛੁਟਕਾਰਾ ਪਾਓ ਮੇਰਾ ਕਿਤੇ।
ਭੈਣ ਇਹਦਾ ਵੀਜ਼ਾ ਲੱਗਿਆ ਤੇ ਤੂੰ ਜਾ, ਤੈਨੂੰ ਕਿਹੜਾ ਕੰਜਰ ਕਹਿੰਦਾ ਇੱਥੇ ਰਹਿ ਤੂੰ।
ਨਹੀਂ ਨਹੀਂ ਨਹੀਂ, ਮੈਂ ਉੱਥੇ ਨਹੀਂ ਜਾਣਾ।
ਤੂੰ ਜਾ ਜਾ, ਤੂੰ ਕੈਨੇਡਾ ਜਾ ਕਰਕੇ ਹੁਣ ਤੇਰੀ ਪੋਨੀ ਵੀ ਕੈਨੇਡਾ ਵਾਲੀ ਹੋ ਗਈ ਹੈ।
ਤੇਰੀ ਆਪਣੀ ਤੈਨੂੰ ਆਪਣੀ ਨੂੰਹ ਖੋ ਜਾਣਾ, ਫਿਰ ਤੈਨੂੰ ਨਜ਼ਾਰਾ ਆਊ, ਪਤਾ ਲੱਗੂ ਵੀ ਧੀਆਂ ਚ ਤੇ ਨੂੰਹਾਂ ਚ ਕੀ ਫਰਕ ਆ।
ਹੋਰ ਕੀ ਫਰਕ ਹੁੰਦਾ ਹੈ? ਇਹਨੇ ਜਿਹੜੀ ਹੱਥ ਚੁੱਕੀ ਨਾ ਕਿ ਮੈਨੂੰ ਮੇਰੀ ਜਾਨ ਛਡਾਓ, ਮੇਰੀ ਜਾਨ ਛਡਾਓ, ਤੇਰੀ ਪੋਨੀ ਹੁਣ ਕੈਨੇਡਾ ਵਾਲੀ, ਮੈਂ ਕਿਹਾ ਜਾ ਤੂੰ।
ਰੋਜ਼ ਮੈਨੂੰ ਕਹਿੰਦੀਆਂ ਨੇ, ਚੱਲ ਤੂੰ ਉੱਥੇ ਚੌਧਰੀ ਵੱਲ ਚੱਲ, ਚੌਧਰੀ ਵੱਲ।
ਹੋਰ
ਮੈਂ ਉੱਥੇ ਜਿਹੜੀ ਲਾਈ ਹੈ, ਮੈਂ ਮਨਪ੍ਰੀਤ ਵਾਂਗੂ ਕੋਲ ਮੇਰੇ ਰਹਿੰਦੀ, ਉਹ ਤੁਹਾਡੇ ਨਾਲੋਂ ਦੂਣਾ ਕਰਨਾ।
ਇਹ ਅਮਨ, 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 ਇੱਕ ਮਿੰਟ ਮੇਰੀ ਗੱਲ ਸੁਣ। ਅਮਨ, ਮੇਰੀ ਗੱਲ ਸੁਣ, ਤੂੰ ਮੇਰੀ ਸੁਣ।
ਇਧਰ ਮਨਪ੍ਰੀਤ ਐਡਾ ਹੈਵੀ ਸੂਟ ਪਾ ਕੇ ਜਿਵੇਂ ਮਨਪ੍ਰੀਤ ਨੂੰ ਛੁਹਾਰਾ ਲੱਗਣਾ ਹੁੰਦਾ, ਖੜੀ ਹੋ ਹੁਣ।
ਇਹੀ ਲਫ਼ਜ਼ ਤੁਹਾਡੀ ਨੂੰਹ ਤੁਹਾਨੂੰ ਕਵੇ ਤੇ ਤੁਹਾਨੂੰ ਉਹ ਬੜੇ ਬੁਰੇ ਲੱਗੂ। ਮੇਰੀ ਨੂੰਹ ਨੇ, ਮੇਰੀ ਨੂੰਹ ਤੇ ਚੰਗੀ।
ਮਿੱਤਰੋ, ਇੱਕ ਗੱਡੀ ਹੋਰ। ਹੁਣ ਮੈਨੂੰ ਉਹ ਗਾਣਾ ਚੇਤੇ ਆ ਗਿਆ, ਮਿੱਤਰਾਂ ਦੀ ਗੱਡੀ ਵਰਗੀ ਕਈ ਫਿਰਦੇ ਆ ਗੱਡੀ ਲੈਣ ਨੂੰ।
ਇੱਕ ਗੱਡੀ ਹੋਰ ਆ ਗਈ।
ਫਤਿਹ, ਫਤਿਹ ਆ ਜਾ ਓਏ। ਭਾਜੀ, ਇੱਕ ਗੱਡੀ ਮੈਂ ਇਹਦੇ ਨਾਲ ਦੀ ਕਢਾਉਣੀ ਹੈ, ਇਹਦੇ ਨਾਲ ਦੀ ਮੈਂ ਗੱਡੀ ਕਢਾਉਣੀ ਇੱਕ।
ਹਾਂ ਬਾਈ। ਅੱਛਾ
ਕੀ ਖਰਚਾ ਖੁਰਚਾ ਆਊਗਾ ਇਹਦਾ?
ਬਈ, ਇਹ ਬਾਂਸਾ ਹੀ ਲਿਆਇਆ ਸੀ, ਮੈਨੂੰ ਤਾਂ ਨਹੀਂ ਪਤਾ।
ਹੈਂ,
ਗੱਡੀ ਇਹੀ ਰੱਖ ਲਓ।
ਹਰਬੰਸ ਲਿਆਇਆ ਸੀ।
ਹਾਂ, ਇਹੀ ਰੱਖ ਲਓ, ਅਸੀਂ ਹੋਰ ਲਿਆਵਾਂਗੇ।
ਬਸ ਠੀਕ ਹੈ। ਲਓ ਜੀ, ਹੁਣ ਆਪਾਂ ਗੱਡੀ ਨੂੰ ਧੋ ਦਈਏ ਚੰਗੀ ਤਰ੍ਹਾਂ। ਸਾਡੇ ਗਵਾਂਢੀਆਂ ਨੇ ਗੱਡੀ ਪੂਰੀ ਐਨ ਲਵੇਟ ਰੱਖੀ ਏ। ਆਪਾਂ ਇਹਨਾਂ ਨੂੰ ਚਮਕਾ ਕੇ ਦਵਾਂਗੇ, ਇਹਨਾਂ ਨੂੰ ਦੱਸਾਂਗੇ ਵੀ ਗੱਡੀਆਂ ਕਿਵੇਂ ਰੱਖਦੇ ਹੁੰਦੇ ਨੇ। ਲਓ, ਪਾਪਾ ਆ ਗਏ। ਫਤਿਹ, ਕਿਹੜੇ ਪਾਪਾ ਆਏ ਨੇ?
ਠੀਕ ਆ ਬਾਈ। ਹਾਂ ਬਾਈ, ਲਓ ਬਈ, ਆਹ ਤੁਹਾਡਾ ਸਮਾਨ ਸਾਰਾ ਕੰਮ ਕਰ ਦਿਓ ਹੈਲਪ you. ਆ ਗੋਹਾ ਵਗੈਰਾ ਕੱਢ ਦੇ ਤੂੰ।
ਮੈਂ ਕੱਢ ਦੇਣੀ ਤੇ ਧਰ ਦੋ ਭਾਈ, ਮੈਂ ਧੋ ਦਿੰਨੀ ਆ। ਮੈਂ
ਸਾਡੇ ਕੋਲ ਇੱਕ ਤਾਂ ਮੈਂ ਕੱਲ ਪਰਸੋਂ ਦਾ ਮੰਜੇ ਤੇ ਪਿਆ, ਢਿੱਲੀ ਹੋ ਗਈ ਗੱਡੀ।
ਨਹੀਂ ਨਹੀਂ, ਕੋਈ ਨਾ, ਕੋਈ ਨਾ, ਕੋਈ ਨਾ ਭਾਈ, ਧੋ ਦਿੰਨੇ ਆ।
ਹੁਣ ਠੀਕ ਆ ਜੀ, ਬੁਖਾਰ ਨੇ ਢਾਲਿਆ ਦੀ ਹੁਣ। ਕਿਆ ਦਈਏ? ਬਾਅਦ ਚੜ੍ਹਦੀ ਕਲਾ ਬਾਈ।
ਨਹੀਂ, ਥੋੜੀ ਬਹੁਤੀ ਸਫਾਈ ਹੋ ਗਈ, ਜਿੰਨੇ ਕ ਆਪਣੇ ਚ ਸਾਹ ਤੰਤ ਹੈਗੇ ਸੀ ਆਪਾਂ ਨੇ ਕਰਤੀ, ਕਿਉਂਕਿ ਜਿਹੜਾ ਸਰੀਆ ਸੁਰੀਆ ਪਿਆ ਸਾਰਾ ਹਨਾ, ਇਹ ਚੱਕਿਆ ਜਾਊਗਾ ਤੇ ਫੇਰ ਪ੍ਰੋਪਰ ਤਰੀਕੇ ਨਾਲ ਹੋਊਗੀ। ਬਾਕੀ ਇੱਕ ਵਾਰ ਰੇਤਾ ਰੂਤਾ ਜਿਹਾ ਖਤਮ ਕਰਤਾ ਤੇ ਉਧਰੋਂ ਪੋਰਚ ਚੋਂ ਰੇਤਾ ਨਹੀਂ ਖਤਮ ਹੋ ਰਿਹਾ ਹੈਗਾ। ਤੇ ਆਪਾਂ ਹੁਣ ਨਹਾ ਨੂੰ ਕੇ ਹੋ ਗਏ ਤਿਆਰ, ਤੇ ਹੁਣ ਆਪਾਂ ਵੀਡੀਓ ਸ਼ੂਟ ਕਰ ਲੈਂਦੇ ਇੱਕ ਦੋ, ਕਿਉਂਕਿ ਕਾਫੀ ਦਿਨ ਹੋ ਗਏ ਲਾਈਵ ਆ ਰਹੇ ਸੀ ਤੇ ਵੀਡੀਓ ਕੋਈ ਸ਼ੂਟ ਨਹੀਂ ਹੋ ਰਹੀ ਸੂਟਾਂ ਵਾਲੇ ਚੈਨਲ ਤੇ। ਤੇ ਭੈਣਾਂ ਦੇ ਮੈਸੇਜ ਆ ਰਹੇ ਕਿ ਸਾਨੂੰ ਵਿਆਹ ਵਾਲੇ ਸੂਟ ਚਾਹੀਦੇ ਨੇ, ਤੂੰ ਚੱਕ ਚੱਕ ਆਪਣਾ ਪ੍ਰਿੰਟ ਸੂਟ ਦਿਖਾਈ ਜਾਨੀ ਵੀ ਇੱਦਾਂ ਕਿੱਦਾਂ ਗੱਡੀ ਚੱਲੂਗੀ। ਸਹੀ ਗੱਲ ਹੈ ਭੈਣੋ, ਵਾਕਈ ਹੈ ਨਾ। ਤੇ ਹੁਣ ਆਪਾਂ ਤੁਹਾਨੂੰ ਨਾ ਘੈਂਟ ਘੈਂਟ ਹੈਂਡ ਵਰਕ ਵਾਲੇ ਸੂਟ ਦਿਖਾਉਣੇ ਆ।
ਠੀਕ ਹੈ। ਤੇ ਜਿਹੜੀਆਂ ਭੈਣਾਂ ਸਾਡੇ ਇਸ ਚੈਨਲ ਤੇ ਨਵੀਆਂ ਆਈਆਂ ਨੇ, ਤੇ ਜਾ ਕੇ ਭੈਣਾਂ ਦੇ ਬੁਟੀਕ ਤੇ ਜਾ ਕੇ ਤੁਸੀਂ ਆਪਣੇ ਸੋਹਣੇ ਸੋਹਣੇ ਸੂਟ ਦੇਖ ਸਕਦੇ ਹੋ, ਠੀਕ ਹੈ ਜੀ। ਅੱਜ ਮੈਂ ਇਦਾਂ ਹੀ ਬਣਾਉਂਗੀ, ਠੀਕ ਹੈ। ਰੋਲੀ ਖੁਲੀ ਮੈਨੂੰ ਕੋਈ ਕੱਪੜਾ ਨਹੀਂ ਲੱਭਿਆ, ਕਿਉਂਕਿ ਸਾਰੇ ਪ੍ਰੈਸ ਕਰਨ ਵਾਲੇ ਸੀ ਤੇ ਪ੍ਰੈਸ ਕਰਨ ਦਾ ਟਾਈਮ ਆਪਣੇ ਕੋਲ ਬਿਲਕੁਲ ਨਹੀਂ ਹੈਗਾ। ਤੇ ਟਾਈਮ ਹੋ ਗਿਆ ਸ਼ਾਮ ਦੇ ਸਾਢੇ ਸੱਤ ਵਜੇ ਦਾ, ਸਾਢੇ ਸੱਤ ਵੱਜ ਗਏ ਨੇ। ਇਹ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਬਾਜ਼ਾਰ ਵੀ ਜਾਣਾ, ਸਮਾਨ ਚੱਕ ਲਿਆਉਣਾ, ਟੇਲਰਾਂ ਕੋਲ ਕੱਪੜੇ ਚੱਕ ਲਿਆਉਣੇ ਤੇ ਦੇ ਕੇ ਆਉਣੇ ਨੇ, ਠੀਕ ਹੈ ਜੀ। ਲਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਨਵੇਂ ਬਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੁਹਾਨੂੰ ਮੈਂ ਅੱਜ ਇੱਕ ਬਹੁਤ ਵਧੀਆ ਚੀਜ਼ ਦਿਖਾਉਣ ਲੱਗਿਆ। ਸਾਡੀ ਅਮਨਪ੍ਰੀਤ ਕੌਰ ਚੱਲੀ ਹੈ ਕਚਰਾ ਸਿੱਟਣ ਵਾਸਤੇ ਨਵੇਂ ਤਰੀਕੇ ਨਾਲ। ਹਾਂ, ਇਹ ਕਿੱਥੋਂ ਲਿਆਂਦਾ ਜੁਗਾੜ ਨਵਾਂ? ਇਹ ਐਵੇਂ ਨਹੀਂ ਕਰਨਾ, ਐਵੇਂ ਨਹੀਂ ਕਰਨਾ,
ਹੋਰ ਕਿਵੇਂ ਕਰਨਾ ਹੈ?
ਇਹ ਡੰਡਾ ਥੱਲੇ ਖਿੱਚਣਾ ਪੈਂਦਾ ਇਹਦਾ, ਉੱਤੇ ਪਲਟਣਾ ਨਹੀਂ ਪੈਂਦਾ ਇਹਨੂੰ। ਹੈਂ, ਲੈ ਤਾਂ ਲਈ ਤੁਸੀਂ ਚੀਜ਼ ਇਹ, ਹਾਂ ਐਵੇਂ ਕਰਨਾ ਪੈਂਦਾ। ਬਸ ਤੂੰ ਹੈਂਡਲ ਥੱਲੇ ਕਰਕੇ ਕਰ ਦੋ, ਆਪਣਾ ਵੀ ਉਲਟ ਜੂਗਾ ਇਹ। ਹੂੰ ਸਿਖਾਉਣਾ ਪਊਗਾ ਤੁਹਾਨੂੰ, ਟ੍ਰੇਨਿੰਗ ਦੇਣੀ ਪੈਣੀ ਹੈ।
ਮਿੱਤਰਾਂ ਦੀ ਗੱਡੀ ਵਰਗੀ ਲੋਕ ਫਿਰਦੇ ਆ ਗੱਡੀ ਲੈਣ ਨੂੰ। ਲੀਲ ਵੀ ਬਣਾਓ ਪ੍ਰਧਾਨ ਇੱਕ।
ਹੈਂ, ਇਸੇ ਗਾਣੇ ਤੇ ਲਾਉਣਾ?
ਇਹੀ ਗਾਣੇ ਤੇ ਲਾਉਣੀ ਆ ਜਿਹੜੇ ਇੱਕ ਗੱਡੀ ਹੋਰ, ਮਿੱਤਰਾਂ ਲੈਂਟਰ ਪੈਣ ਤੋਂ ਬਾਅਦ ਨਾਲ ਦੀ ਨਾਲ ਇੱਕ ਗੱਡੀ ਹੋਰ ਹਨਾ।
ਅੱਛਾ ਠੀਕ ਹੈ। ਹਾਂ, ਤੇ ਅੱਜ ਇੱਕ ਕੰਮ ਹੋਰ ਹੋ ਗਿਆ ਸਾਡੇ ਬੁਟੀਕ ਦਾ, ਉਸ ਨੂੰ ਦਿਖਾਉਣਾ ਮੈਂ ਜਾ ਕੇ ਨਾ ਕੀ ਸਾਡੇ ਕੀ ਕੰਮ ਕੀਤਾ ਆਪਾਂ ਨੇ।
ਨਹੀਂ ਮੈਂ ਲੀਲ ਬਣਾਉਣੀ ਮੇਰੀ ਇੱਥੇ।
ਕੋਈ ਨਾ ਬਣਾ ਦਿੰਨਾ, ਇੱਕ ਵਾਰੀ ਇੱਕ ਵਾਰੀ ਗੇੜਾ ਹੋਰ ਲਾ ਦੇ।
ਹਾਂ, ਮੈਂ ਘੈਂਟ ਦੀ ਲੀਲ ਬਣਾਉਣੀ ਪੂਰੀ।
ਤੇ ਲਓ ਜੀ, ਸਾਡੇ ਬੁਟੀਕ ਦਾ ਅੱਜ ਸ਼ੀਸ਼ਾ ਵੀ ਲੱਗ ਗਿਆ। ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਸਾਡੇ ਬੁਟੀਕ ਦੀਆਂ। ਤੇ ਸਾਰੇ ਭੈਣ ਭਰਾ ਜਿਹਨੇ ਵੀ ਵਿਜ਼ਿਟ ਕਰਨਾ ਸਾਡੇ ਕੋਲੇ ਆ ਸਕਦਾ ਇੱਥੇ, ਤੇ ਆਪਣੀ ਮਨਪਸੰਦ ਦੇ ਤੁਸੀਂ ਆਪਣੇ ਇੱਥੋਂ ਕੱਪੜੇ ਲੈ ਸਕਦੇ ਹੋ। ਤੇ ਅਸੀਂ ਇਹ ਜਿਹੜੇ ਲੋਕੇਸ਼ਨ ਹੈ ਇਹਦੀ ਗੂਗਲ 'ਚ ਪਾਵਾਂਗੇ, ਤੇ ਸਾਰੇ ਜਣੇ ਪਲੀਜ਼ ਗੂਗਲ ਤੋਂ ਐਡਰੈਸ ਵਗੈਰਾ ਜੋ ਵੀ ਹੁੰਦਾ ਸਾਡੇ ਬੁਟੀਕ ਦਾ ਉਹ ਦੇਖ ਲਿਓ। ਤੇ ਸਾਡੇ ਘਰ 'ਚ ਗਾਹ ਦੇਖੋ ਕਿੰਨਾ ਪੈ ਰਿਹਾ। ਇੱਧਰ ਅਮਨਪ੍ਰੀਤ ਲੱਗੇ ਕੱਪੜੇ ਧੋਣ। ਵਰਿਆ ਵਰਿਆ ਦਿਨ ਅੱਜ ਮੀਂਹ ਪੈਣਾ ਅਮਨ, ਮੀਂਹ ਪੈਣਾ ਹੀ ਪੈਣਾ ਅੱਜ।
ਕਿਉਂ?
ਅੱਜ ਤੂੰ ਕੱਪੜੇ ਧੋ ਲੈ।
ਰੱਬ ਵੀ ਖੁਸ਼ ਆ ਸਾਡੇ ਤੇ ਹੈ,
ਹੂੰ ਕੁਛ ਨਹੀਂ, ਰੱਬ ਮਿਹਰਬਾਨ ਹੈ ਆਪਣੇ।
ਮਿਹਰਬਾਨ ਹੈ ਰੱਬ ਵੀ ਉਹਨਾਂ ਦਾ ਮਿਹਰਬਾਨ ਹੁੰਦਾ ਜਿਹੜੇ ਆਪਣੀ ਕਹਿੰਦੇ ਆਪਣੀ ਮਦਦ ਆਪ ਕਰਦੇ ਨੇ ਨਾ।
ਹਾਂ, ਕਿਸੇ ਦਾ ਬੁਰਾ ਨਾ ਕਰੋ,
ਪ੍ਰਧਾਨ, ਇਹ ਤਾਂ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਆ।
ਹਾਂ, ਤੇ ਪਰਮਾਤਮਾ ਆਪਣੇ ਆਪ ਹੀ ਸਾਥ ਦਿੰਦਾ ਹੈ।
ਹਾਂ,
ਫਤਿਹ ਤੁਹਾਨੂੰ ਆਵਾਜ਼ਾਂ ਕੱਢ ਕੇ ਦਿਖਾਊਗਾ। ਕਾਹਦੀ ਕੱਢੂਗਾ ਫਤਿਹ? ਹੈਂ, ਪੰਛੀ ਦੀ ਆਵਾਜ਼ ਕੱਢ ਕੇ।
ਕੁੱਤੇ ਦੀ।
ਕੁੱਤਾ ਤੂੰ ਹੈਗਾ ਪੁੱਤਾ, ਚੱਲ ਹਾਂ ਹਾਂ, ਪੰਛੀ ਦੀ ਕੱਢ,
ਲੈ ਕੱਢਾਂ ਫਿਰ ਪੰਛੀ ਦੀ।
ਇਹ ਕਿਹੜਾ ਮੱਛੀ ਹੋਇਆ ਓਏ?
ਕਿਹੜਾ ਪੰਛੀ ਫਿਰ?
ਇਹ ਕਿਹੜਾ
ਕੌਵਾ।
ਚੱਲ ਕੁੱਤੇ ਦੀ ਕੱਢ ਕੇ ਦਿਖਾ ਦੇ, ਕਤੂਰੇ ਦੀ ਕੱਢ ਕੇ ਦਿਖਾ ਦੇ ਚੱਲ।
ਬਸ।
ਯਾਰ ਟੀਲਾ ਵਾਲਾ ਝਾੜੂ ਕਿੱਥੇ ਵੇ
ਛੋਟਾ ਚਕਤਰਾ।
ਹੂੰ
ਹੈ?
ਵੈਰੀ ਗੁੱਡ ਫਤਿਹ, ਬਿਲਕੁਲ ਤੇਰੇ ਵਰਗੀ ਆਵਾਜ਼ ਹੈ ਕਤੂਰੇ ਦੀ।
ਮੈਂ ਕਿੱਲਾ ਝਾੜੂ ਕਿੱਥੇ ਵੇ?
ਬਸ ਪਾਤਾ ਕਚਰਾ ਸਿੱਟਿਆ ਏ?
ਦੇਖ ਵੀ ਆਈ ਕਚਰਾ, ਹੋਰ ਚਾਹੀਦਾ ਟਾਈਮ।
ਬਸ ਹੋਰ ਨਹੀਂ ਹੈਗਾ।
ਹਾਂ,
ਉਹ ਦੇਖੋ ਉੱਥੇ ਕਿੰਨਾ ਪਿਆ। ਤੁਹਾਡੀ ਡਿਊਟੀ ਹੈ ਇਹ ਸਾਰੇ ਕਚਰਾ ਸਿੱਟਣ ਦੀ।
ਤੇ ਮੈਂ ਤੁਹਾਨੂੰ ਕਦੋਂ ਕਿਹਾ ਵੀ ਤੁਸੀਂ ਲੱਗੋ ਮੇਰੇ ਨਾਲ ਹੈ?
ਮੈਂ ਤਾਂ ਕਿਹਾ ਨਹੀਂ ਵੀ ਮੈਂ ਲੱਗਣਾ ਹੈ।
ਹੋਰ
ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਸਾਰਾ ਕਚਰਾ ਤੁਸੀਂ ਸਿੱਟਣਾ ਹੈ, ਕਿਉਂਕਿ ਤੁਹਾਡੀ ਤੁਹਾਡੀ ਨਵੀਂ ਗੱਡੀ ਆਈ ਹੈ।
ਅੱਛਾ,
ਹਾਂ, ਅਮਨ ਚਾ ਚਾ ਚ ਅੱਜ ਕਹਿੰਦਾ ਮੈਂ ਸਾਰਾ ਕਚਰਾ ਸਿੱਟ ਦੇਣਾ।
ਕਾਹਨੂੰ ਨਰਮਿੰਦਰ ਭਾਈ ਆਇਆ ਸੀ ਤੇਰਾ ਉਹ ਦਾਣੇ ਚੱਕਣ ਮੁਰਗਿਆਂ ਨੂੰ ਪਾਉਣ ਨੂੰ।
ਹਾਂ। ਹੂੰ
ਮੈਂ ਦਿਮਾਗ ਲਾ ਲਿਆ ਜਦੋਂ ਉਹ ਦੂਜੇ ਗੇੜੇ ਆਇਆ, ਮੈਂ ਭਾਜੀ ਨੂੰ ਛੱਡ ਕੇ ਜਾਓ, ਮੈਂ ਇੱਕ ਘੰਟੇ ਵਾਸਤੇ ਬਸ ਮੈਂ ਉਹਦੀ ਉਹ ਕਹਿੰਦਾ ਕੋਈ ਗੱਲ ਭਾਵੇਂ ਸਾਰੀ ਰਾਤ ਰੱਖ ਲਿਓ। ਮੈਂ ਸਾਰੀ ਰਾਤ ਆਈ ਗਿਆ ਇਹਦੀਆਂ ਧਾਰਾਂ ਕੱਢ
ਹੂੰ ਇੱਕ ਆਪਾਂ ਵੀ ਲਈਏ, ਆਹ ਚੀਜ਼ ਆਪਾਂ ਵੀ ਲਈਏ, ਹਨਾ?
ਚਲਾਉਣੀ ਕਿੰਨੇ ਚਲਾਉਣੀ ਸੰਭਲ ਨੇ ਤੁਹਾਡੇ ਘਰੇ।
ਹੋਰ ਡਰਾਈਵਰ ਤੈਨੂੰ ਬਣਾਉਣਾ ਆਪਾਂ ਨੇ।
ਹਾਂ, ਉਹ ਤਾਂ ਇਹ ਤਾਂ ਕਹਿੰਦੀ ਆ,
ਗੱਡੀ ਤਾਂ ਤੂੰ ਸਿੱਖ ਲਈ, ਆਹ ਚੀਜ਼ ਰਹਿ ਗਈ ਸਿੱਖਣ ਵਾਲੀ।
ਇਹ ਕੋਈ ਪਤਾ ਨਹੀਂ ਪ੍ਰਧਾਨ ਮੈਨੂੰ ਮਿਹਣਾ ਨਾ ਮਾਰ।
ਹੂੰ
ਤੁਹਾਨੂੰ ਪਤਾ ਵੀ ਜਦੋਂ ਮੈਨੂੰ ਮਿਹਣਾ ਵੱਜਿਆ ਹੁੰਦਾ ਨਾ, ਫਿਰ ਆਇਆ ਜੇ ਧੌਣ ਚੋਂ ਕਿੱਲੇ ਕੱਢ ਦਿੰਦੇ ਨਾ ਅਸੀਂ, ਫਿਰ ਅਗਲਾ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਂਦਾ ਹੁੰਦਾ।
ਹੂੰ ਹੂੰ ਅੱਛਾ, ਹਾਂ, ਇਹ ਤਾਂ ਗੱਲ ਤੇਰੀ ਸਹੀ ਹੈ।
ਹਾਂ ਕਿ ਨਹੀਂ
ਹਾਂਜੀ ਹਾਂਜੀ।
ਮੰਨਦੇ ਇਸ ਗੱਲ ਨੂੰ ਕਿ ਨਹੀਂ ਮੰਨਦੇ ਹੈਗੇ?
ਗ੍ਰੈਂਡ ਮਦਰ ਕਹਿ ਰਹੇ ਨੇ ਕਿ ਮੇਰੇ ਪੱਟੀ ਕਰ ਦੋ।
ਓਕੇ।
ਹੂੰ।
ਨਹੀਂ ਗ੍ਰੈਂਡ ਮਦਰ ਆ ਤਾਂ ਬੜਾ ਸਿਆਣਾ ਹੋ ਗਿਆ। ਮੇਰਾ ਨਾਂ ਤਾਂ ਲਫਾਫੀ ਰੱਖ ਦੋ, ਲਫਾਫੀ ਰੱਖ ਦੋ ਮੇਰਾ ਨਾਂ ਤਾਂ।
ਹੂੰ ਕਿਉਂ?
ਹੋਰ ਇੱਕ ਲਫਾਫੀ ਨਹੀਂ ਹੁੰਦੀ
ਬਾਬੀ ਨਹੀਂ, ਕੂੜਾ ਚੱਕਣ ਲਈ ਆਂਟੀ।
ਕੂੜਾ ਚੱਕਣ ਵਾਲੀ ਆਂਟੀ ਆ, ਹੋਰ ਕਿਤਾ ਉਹ ਵੀ ਆਂਟੀ ਕੂੜਾ ਚੱਕਣ ਵਾਲੀ ਹੁੰਦੀ ਸੀ, ਲਫਾਫੀ ਆਂਟੀ। ਸਾਡੇ ਘਰਦਿਆਂ ਨੇ ਵੀ ਹਿੰਮਤ ਨਹੀਂ ਕੀਤੀ ਗਾਂਹ ਰੂੜੀ ਤੱਕ ਜਾਣ ਦੀ। ਅੰਦਰ ਤੀਆਂ ਦੀ ਤਿਆਰੀਆਂ ਚੱਲਣ ਦੀਆਂ।
ਅੱਛਾ,
ਹਾਂ, ਇੱਥੇ ਧੀ ਦਾ ਬੁਰਾ ਹਾਲ ਬਣਿਆ ਪਿਆ ਹੈ।
ਕੋਈ ਗੱਲ ਨਹੀਂ, ਬੁਰਾ ਹਾਲ ਕਾਹਦਾ ਹੈ?
ਕੱਲ ਦਾ ਇੱਕੋ ਗਾਣਾ ਆਈ ਜਾਂਦਾ, ਇੱਕੋ ਗਾਣਾ ਆਈ ਜਾਂਦਾ ਪ੍ਰਧਾਨ।
ਆਪਦਾ ਘਰ ਦਾ ਕੰਮ ਹੈ।
ਨਹੀਂ, ਆਪਾਂ ਤਾਂ ਖੁਸ਼ੀ ਮਿਲਦੀ ਪ੍ਰਧਾਨ, ਪਤਾ ਆਨੰਦ ਲੈ ਕੇ ਕਰਦੇ ਆ ਬਾਈ ਦਾ ਕੰਮ, ਰੋ ਕੇ ਨਹੀਂ ਕਰਦੇ ਹੈਗੇ। ਪ੍ਰਧਾਨ ਮੇਰੀ ਨੇ ਰੀਲ ਬਣਾਉਣੀ, ਮੈਨੂੰ ਨਹੀਂ ਪਤਾ ਕਿੱਦਾਂ ਬਣਾਉਣੀ ਤੁਸੀਂ, ਕਿੱਦਾਂ ਨਹੀਂ ਬਣਾਉਣੀ ਹੈਗੀ। ਠੀਕ ਹੈ, ਹੁਣ ਕੂੜੇ ਦੀ ਭਰੀ ਦੀ ਬਣਾਉਣੀ ਕਿੱਦਾਂ ਬਣਾਉਣੀ ਹੈ ਤੁਸੀਂ ਦੇਖੋ। ਅੱਠ ਨੇ ਛੇ ਵਜੇ ਮੈਂ ਰੀਲ ਅਪਲੋਡ ਕਰ ਦੇਣੀ ਉਹ ਅੱਜ। ਇੱਕ ਹੋਰ ਬਣਾਉਣੀ ਤੁਸੀਂ ਉਹ ਵੀ ਨਹੀਂ ਬਣਾਈ ਹੈਗੀ।
ਕੋਈ ਨਾ ਕੋਈ ਨਾ, ਸਾਰੇ ਬਣਾ ਦਾਂਗੇ।
ਮੈਨੂੰ ਵੀ ਦਿਓ ਰਾਮ ਕਿਤੇ ਸਵਾਦ।
ਤੈਨੂੰ ਕਿ ਦਈਏ ਆ ਚੁੱਕ ਕੂੜੇ ਵਾਲੀ ਰੇੜੀ, ਹੋਰ ਚੱਕ ਪਾ ਕੂੜਾ।
ਲਿਆਓ। ਤੁਹਾਨੂੰ ਸਵਾਦ।
ਤੂੰ ਵੀ ਬੈਠੀ ਖਾ ਖਾ ਕੇ ਮਚਲੀ ਹੋਈ ਪਈ, ਚਾਂਬਲੀ ਪਈ ਐ।
ਨਹੀਂ,
ਜੋ ਕੰਮ ਕਰਿਆ ਨਾ,
ਕੰਮ ਪੁੱਤਰ ਮੈਂ ਕਰਦੀ ਆਈ ਹਾਂ।
ਹੋਰ ਜੋ ਕੰਮ ਕਰਨਾ ਮੰਮੀ ਅੰਗ ਚੱਲਣਗੇ, ਧਿਆਨ ਦਾ ਡਾਰੇ ਲੱਗੂਗਾ।
ਕੋਈ ਨੀ ਪੁੱਤਰ, ਬੜਾ ਬੀਬਾ ਆ ਮੱਖੀਆਂ ਸੁੱਟ।
ਹੋਰ ਐਦਾਂ ਮੈਨੂੰ ਮੇਰਾ ਐਦਾਂ ਪੰਪ ਦੇ ਦੇ ਕੇ ਮੈਨੂੰ ਕੰਮ, ਮੇਰੇ ਪੁੱਤ ਬਹੁਤ ਬੀਬਾ ਕਹਿੰਦੇ।
ਨਹੀਂ ਪੁੱਤਰ, ਮੈਂ ਠੀਕ ਹੋਵਾਂ, ਮੈਂ ਕਰੂੰਗੀ ਨਾ।
ਵੇਖੋ ਤੈਨੂੰ ਕੀ ਗੋਲੀ ਵੱਜੀ, ਚੰਗੀ ਭਲੀ ਤੂੰ।
ਆ ਨਹੀਂ ਉੱਠਣ ਦਿੰਦੇ ਮੈਨੂੰ, ਉੱਠਣੀ ਆ ਤੇ ਚੰਗਾ।
ਹਾਂ, ਅਮਨ ਵੇਲੀ ਨਹੀਂ ਹੈਗੀ, ਅਮਨ ਲਫਾਫੀ ਏ।
ਚੁੱਕ ਮੇਰੇ।
ਕੀ ਚੁੱਕਣਾ ਹੈ? ਕੀ ਚੁੱਕਣਾ ਹੈ?
ਇੰਨਾ ਗੰਦ ਪਿਆ, ਮੱਖੀ ਮੱਖੀ, ਉਹ ਜਿਵੇਂ ਤਸਵੀਰ ਮੇਲਾ ਹੁੰਦਾ।
ਤੂੰ ਨਾ ਡਿੱਗ ਜੀ ਕਿਤੇ ਇੱਥੇ ਭੈਣੇ, ਮੁੜ ਕੇ ਤੈਨੂੰ ਰੇੜੀ 'ਚ ਪਾ ਖੜਨਾ ਪਵੇ ਸੀ ਵੀ ਹਸਪੀਟਲ।
ਹਾਂ, ਡਿੱਗਾ ਨਾ।
ਤੇਰਾ ਨਾਮ ਦਾ ਲਿਫਾਫੀ ਰੱਖ ਜੀ, ਸਹੀ ਰਹੇਗਾ।
ਜਿੱਦਣ ਡਿੱਗੀ ਜਿਵੇਂ ਫਿਰ ਮੈਂ ਸਮਝ ਖਤਮ।
ਉਹ ਲਫਾਫੀ ਹੋਈ, ਹੋਰ ਕੀ ਹੈ ਜਿਹੜੇ ਹਿਸਾਬ ਨਾਲ ਲਫਾਫੇ ਚੁਗਣ ਦੀ ਮੈਂ।
ਅਮਨ, ਰਾਤ ਦੀ ਸਬਜ਼ੀ ਕੀ ਖਾਓਗੇ?
ਕਿੱਧਰ ਜਾਣਾ ਤੁਸੀਂ ਨੇ?
ਅਮਨ, ਤੋਰੀ ਖਾਓਗੇ?
ਜਿਹੜੇ ਤੁਹਾਡੇ ਲੱਛਣ, ਤੁਸੀਂ ਛਿੱਤਰ ਹੀ ਖਾਣੇ ਆ।
ਹਾਂ, ਉੱਥੇ ਮੰਜੀ ਤੇ ਬਵਾਂਗੇ ਸਾਰਾ ਦਿਨ ਅੰਦਰ ਪੈ
ਤੋਰੀ ਖਾਓਗੇ,
ਰਾਤ ਦੀ ਸਬਜ਼ੀ 'ਚ ਕੀ ਖਾਓਗੇ?
ਪੈ ਥੱਕ ਜਾਈਦਾ।
ਕੱਦੂ ਖਾਓਗੇ? ਉਹ ਵੇਖੋ ਕਿਹਦਾ ਸਮਾਨ ਆ ਗਿਆ।
ਵੇਖ ਕਿੱਦਾਂ ਰੌਲਾ ਪਾਉਣ ਡਈਆਂ।
ਮੈਂ ਤਾਂ ਕਹਿੰਦੀ ਅੱਜ ਬਾਹਰ ਜਾਂਦੇ, ਗ੍ਰੈਂਡ ਪਾਰਟੀ ਕਰਦੇ ਅੱਜ ਕਿਤੇ।
ਚਲੋ ਚੱਲੀਏ।
ਹੋਰ ਚਲੋ ਇੱਕ
ਅੱਜ ਕਿੱਲਾ ਤੌਣ ਚ ਕੱਢਿਆ ਗਿਆ ਨਾ।
ਸਾਨੂੰ ਨਹੀਂ।
ਉਹ ਕੱਢਿਆ ਗਿਆ, ਕੱਢਤਾ ਬੰਨੀਏ।
ਕੱਢਿਆ ਗਿਆ ਨਾ।
ਉਹ ਕਿੱਲਾ ਵੀ ਵੇਖ ਕੇ ਆਉਣਾ ਜਿਹੜਾ ਧੋਣ ਚ ਕੱਢਿਆ ਕਿੱਦਾਂ ਦਾ ਸੀ।
ਕਿੱਲਾ ਹੀ ਦਿਖਾ ਛੱਡੋ ਯਾਰ, ਬੜਾ ਜੀ
ਚੱਲ
ਉਹ ਨਹੀਂ ਦੇਖਦਾ ਹੁਣ,
ਕਰਦਾ ਵੇਖਣ ਨੂੰ।
ਨਜ਼ਰ ਨਾ ਲੱਗੇ, ਬਹੁਤਾ
ਹੈ
ਉਹ ਨਹੀਂ ਦੇਖਦਾ ਹੁਣ।
ਹੱਸੋ ਨਾ।
ਨਾ ਦੇਖ, ਪੈਸੇ ਲੈ ਲਓ ਪਰ ਦਿਖਾ ਛੱਡੋ।
ਨਾ, ਉਹ ਨਹੀਂ ਦੇਖਦਾ, ਉਹ ਨਹੀਂ ਦੇਖਦਾ ਹੁਣ। ਇਹ ਵੀਡੀਓ ਦੇ ਕਲਿੱਪ ਕੱਟੇ ਜਾਣੇ ਜੇ ਕੁੱਤੀਓ। ਮੈਂ ਬੂਟ ਪਾ ਪਹਿਲਾਂ।
ਇਹ ਤੂੰ ਪਾ ਕਮਲੀ, ਲਿਫਾਫੇ ਤੇ ਨਹੀਂ ਕਿੱਲ ਕੁੱਲਣਾ ਵੱਜ ਜੇ ਕਿਤੇ।
ਪਾ ਪਾ ਅਮਨ, ਪਾ, ਕੰਮ ਕਰਨਾ ਤੂੰ।
ਕਿਤੇ ਬੈਠੇ ਹੋਣੇ ਇੱਥੇ ਕੁਝ ਹੋਰ ਬੈਠੇ ਹੋਏ ਮੇਰੇ ਲੱਗ ਜੇ ਖੂਆ। ਇਹ ਸਾਨੂੰ ਤੁਹਾਡੇ ਸ਼ੋਅ ਕੇ ਫੌਨ ਮਿਸਤਰੀਆਂ ਨੇ ਸ਼ੂ ਕੇ ਚੜਾ ਕੇ ਰੱਖੀ ਸ਼ੋਕੇ ਚ।
ਵਿਚਾਰਿਆਂ ਨੇ ਕੰਮ ਕੀਤਾ।
ਕੰਮ ਕੀਤਾ ਵਿਚਾਰਿਆਂ ਨੇ। ਨਹੀਂ, ਮੈਨੂੰ ਤੀਲਾ ਦਾ ਝਾੜੂ ਦੇ ਦੋ ਲੱਭ ਕੇ ਯਾਰ।
ਕਿੱਲਾ ਦਾ ਝਾੜੂ ਲੈ ਕੇ ਗਏ ਆਪਾਂ ਬੁਟੀਕ ਚ ਉਦਣ ਬਾਹਰ।
ਚਲ ਏਦਾਂ ਹੀ ਕਰੀ ਜਾ ਨੀ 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 ਨੀ। ਕੀ ਪਤਾ ਕਾਹਦੇ ਨੇ ਮੈਨੂੰ।
ਆ ਤੇਰੇ ਵੀ ਮੈਂ ਲੱਭਣ ਦੇ।
ਏਦਾਂ ਹੀ ਮੇਰੇ ਵੀ ਸੂਟ ਤੇ ਏਦਾਂ ਹੀ ਲੱਗੇ ਹੋਏ ਨੇ, ਪਤਾ ਨਹੀਂ ਕਾਹਦੇ।
ਨਹੀਂ, ਇਹ ਕਾਹਦੇ ਲੱਗੇ? ਜੰਗ ਲੱਗ ਗਈ ਲੱਗਦਾ।
ਨਹੀਂ ਪੁੱਤਰ, ਆ ਗਲਤ ਥਾਂ ਤੇ ਲੱਗੇ।
ਜੰਗ ਲੱਗ ਗਈ ਲੱਗਦਾ ਸਹੀ।
ਜਿੱਦਾਂ
ਨਹੀਂ, ਦੇ ਦੋ ਯਾਰ, ਮੈਂ ਕਰਦਾ, ਤੁਸੀਂ ਅੰਦਰ ਦਾ ਕਰ ਲਓ, ਮੈਂ ਨਿਬੇੜਦਾ ਨਰਕ ਇੱਥੋਂ।
ਉਹਨੂੰ ਸਬਜ਼ੀਆਂ ਪੁੱਛਣੀਆਂ ਤੇ ਹੈ ਨਹੀਂ, ਤੇ ਦਾਲ ਬਚੀ ਆਪਸ਼ਨ ਕਾ ਦਾਲ ਸਵੇਰੇ ਟਿਫਨ ਨਹੀਂ ਬਣਾਣੀ ਫਿਰ।
ਦਾਲ ਨਹੀਂ ਖਾਣੀ, ਦਾਲ ਨਹੀਂ ਖਾਣੀ ਕਿਸੇ ਨੇ ਵੀ ਨੀ ਦਾਲ ਖਾਣੀ।
ਮਣਾ
ਫਿਰ ਹੈ ਨਹੀਂ ਕੋਈ ਸਬਜ਼ੀ ਨਹੀਂ ਹੈਗੀ ਫਿਰ।
ਮੈਂ ਕਹਿੰਦਾ ਤੋਰੀਆਂ ਗਾਂ ਮੇਰੇ ਤੇ ਲਾ ਰੱਖੀ ਨੇ ਬੁੜੇ ਨੇ ਵੇਲਾ ਤੋਰੀਆਂ।
ਫਿਰ ਹੁਣ ਕੋਈ ਵੀ ਨਹੀਂ ਆਪਸ਼ਨ ਬਚੀ, ਫਿਰ ਦੱਸ ਹੁਣ।
ਮਟਰ ਉਦਣ ਉੱਥੇ ਤੂੰ ਛੱਡ ਆਈ ਆਂ ਦਸ ਵਜੇ।
ਚੱਲ ਮਟਰ ਤਾਂ ਮੈਂ ਲੈ ਆਊਂ, ਉਹਦੇ ਰਗਾ ਚ ਕੂਟ ਦੇ ਇੱਕ ਭਾਈ ਦੇ
ਵੀ ਚੱਲ ਮਟਰ ਨਹੀਂ ਦਿੱਤੇ ਹੈਗੇ। ਅਮਨ, ਸਾਨੂੰ ਗਾਣੇ ਲੱਭਣ ਦੀ ਬਦਮਾਸ਼ਾਂ ਵਾਲੇ ਇੰਸਟਾ ਤੇ।
ਆਹ ਦੇ ਮਲਾਇਆ ਗਾਣਾ ਸੁਣ ਤਾਂ ਸਹੀ।
ਤੇ ਇੰਨਾ ਪ੍ਰਧਾਨਾ ਸ਼ੀਸ਼ਿਆਂ ਦਾ ਕੀ ਕਰਨਾ?
ਕਿਹੜੇ ਸ਼ੀਸ਼ਿਆਂ ਦਾ?
ਆ ਇਹ ਪਈਆਂ ਨੇ।
ਸ਼ੀਸ਼ਿਆਂ ਦਾ ਵੇਚ ਦਿਓ।
ਇਹ ਇਹ ਬੇਟਾ
ਤੇ ਡੁੱਲਿਆ ਹੋਇਆ ਕੋ ਸਾਰਾ ਥੱਲੇ ਯਾਰ।
ਗਗਨ, ਅਮਨ, ਇਹ ਬੁਟੀਕ ਵਾਲੇ ਕੋਠੇ ਤੇ ਬੂਟੇ ਲੱਕੜੀਆਂ ਚਾੜ ਕੇ।
ਹੈਂ?
ਬੁਟੀਕ ਵਾਲੇ ਥਾਂ ਉਹ ਲੱਕੜੀ ਜਿੰਨੀ ਆਪੇ ਜਦੋਂ ਲੋੜ ਪੈਂਦੀ ਲਾ ਲਿਆ ਕਰੋ।
ਮੈਂ ਕਿਹਾ ਤੇਰੇ ਭਾਂਡੇ ਆ ਲੈਂਟਰ ਪੈ ਗਿਆ, ਤੜਕੂ ਤੇ ਡੰਡੀ ਪੈ ਯਾਰ, ਗੋਰਾ ਹੀ ਪਾੜ ਗਏ।
ਅੜੀਆਂ ਮਜ਼ਾਕ ਨਹੀਂ, ਹੁਣ ਬੈਠੀਆਂ ਇਹ ਤਿਲਣੀਆਂ ਹੀ ਸਬਜ਼ੀ ਘੱਟ ਰਹਿੰਦੀਆਂ।
ਤੇ ਕਰ ਮੈਨੂੰ ਕੀ ਆਖਣੀਆਂ?
ਤੇ ਗੱਲ ਸੁਣ, ਜੇ ਟਰੰਕ ਨਹੀਂ ਇੱਥੇ ਰੱਖਣ ਨੂੰ ਜਗ੍ਹਾ ਤੇ ਇਹ ਵੀ ਉੱਪਰ ਚਾੜੋ, ਇੱਥੋਂ ਸਾਰਾ ਸਾਫ਼ ਕਰਕੇ ਗਮਲੇ ਲੈਣ ਲਾਓ ਇੱਧਰ ਡਰਾਈਵਰ
ਬਸ ਠੀਕ ਹੈ ਮੰਮੀ।
ਭਾਜੀ, ਲੋਕੀ ਨਾ ਇਹਦੇ ਥੱਲੇ ਰੇੜੇ ਲਵਾ ਕੇ ਤੇ ਪੇਂਟ ਕਰਕੇ ਲੋਕੀ ਟੇਬਲ ਬਣਾ ਲੈਂਦੇ ਨੇ।
ਚਲ ਤੂੰ ਆਪਣੇ ਕਮਰੇ 'ਚ ਲਾ ਲਈ ਟੇਬਲ ਬਣਾਉਣਾ ਤੇਰੇ ਵਾਸਤੇ।
ਮੈਂ ਤੁਰ ਜਾਣਾ, ਮੈਂ ਇੱਥੇ ਕਿਹੜਾ ਰਹਿਣਾ।
ਹਾਂ, ਜਦੋਂ ਤੁਰਨਾ ਉਦੋਂ ਉਦੋਂ ਕੋਈ ਗੱਲ ਨਹੀਂ, ਉਦੋਂ ਅਸੀਂ ਆਪਣੇ ਕਮਰੇ 'ਚ ਰੱਖ ਲਾਂਗੇ।
ਉਦੋਂ ਮੈਂ ਟੇਬਲ ਫਿਰ ਨਾਲ ਲੈ ਕੇ ਜਾਊਂਗੀ ਤਾਂ ਪੇਂਟ ਕਰਾਉਂਗੀ।
ਤੋ ਤੂੰ ਆਪਣੇ ਭਾਂਡੇ ਤੱਕ ਤੇਰਾ ਪੈ ਗਿਆ ਲੈਂਟਰ ਹੈ, ਤੂੰ ਚੱਲ ਆਪਦੇ ਘਰੇ।
ਕਿਹੜੇ ਭਾਂਡੇ ਨੇ ਇਹ?
ਆ ਕੇ ਤੇਰੇ ਹੀ ਜਿਹੜੇ ਉੱਥੋਂ ਆਏ ਨੇ।
ਇਹ ਕੰਜਕਾਂ ਵਾਲੇ ਸਾਰੇ ਭਾਂਡੇ ਨੇ।
ਯੈਸ। ਚਲੋ ਪ੍ਰਧਾਨ, ਚੱਲੀਏ ਆਪਾਂ ਇੱਕ ਗੇੜਾ ਲਾਉਣ ਹੋਰ।
ਹੋਰ ਚ ਰੱਖਣਾ।
ਇਹ ਕਿੱਥੋਂ ਕਿੱਥੋਂ ਵੜ ਗਏ ਕੋਈ
ਕਿਤੇ ਕੂੜੇ ਵਾਲੀ ਕੋ।
ਪ੍ਰਧਾਨ, ਗਾਲਾਂ ਲਾ ਮਿੱਤਰਾਂ ਦੀ ਗੱਡੀ ਨਾਲ ਦੀ, ਲੋਕ ਫਿਰਦੇ ਗੱਡੀ ਲੈਣ ਨੂੰ।
ਅੱਛਾ।
ਲਓ ਜੀ, ਅਮਨ ਨੇ ਨਵੀਂ ਗੱਡੀ ਲੈ ਲਈ, ਵਧਾਈਆਂ ਦਿਓ ਮੈਨੂੰ।